ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਅੱਜ ਅਸੀਂ ਇੱਕ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਇੱਕ ਭੈਣਾਂ ਤੇ ਭਰਾਵਾਂ ਦਾ ਫਾਇਦਾ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਇੱਕ ਸੇਲ ਲਾਉਣ ਜਾ ਰਹੇ ਹਾਂ ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ, ਕ੍ਰਿਸਮਸ ਡੇ ਤੋਂ ਲੈ ਕੇ ਅਸੀਂ ਇਕੱਤੀ ਦਸੰਬਰ ਤੱਕ। ਇਸ ਦੇ ਵਿੱਚ ਅਸੀਂ ਜੋ ਰੇਟ ਨੇਗੇ, ਅਸੀਂ ਬਹੁਤ ਹੀ ਘੱਟ ਮਾਰਜਨ ਦੇ ਉੱਤੇ ਭੈਣਾਂ ਤੇ ਭਰਾਵਾਂ ਦਾ ਫਾਇਦਾ ਕਰਨ ਜਾ ਰਹੇ ਹਾਂ। ਅਸੀਂ ਰੇਟ ਬਹੁਤ ਹੀ ਘੱਟ ਦੇ ਰਹੇ ਹਾਂ। ਦੇਖੋ, ਜਿੱਦਾਂ ਪਜਾਮੇ ਨੇਗੇ, ਅਸੀਂ ਬਹੁਤ ਹੀ ਘੱਟ ਮਾਰਜਨ ਤੇ ਦੇਵਾਂਗੇ ਤਿੰਨ ਸੌ ਰੁਪਏ ਦੇ ਵਿੱਚ। ਜੋ ਅਸੀਂ ਪੰਜ ਸੌ ਛੇ ਸੌ ਵਾਲਾ ਪਜਾਮਾ, ਅਸੀਂ ਉਹ ਵੀ ਤਿੰਨ ਸੌ ਰੁਪਏ ਦੇ ਵਿੱਚ ਦੇਵਾਂਗੇ। ਤੁਸੀਂ ਕਾ ਦੇਖ ਰਹੇ ਹੋ ਲੱਗੀ ਹੋਈ ਸਵੈਟ ਸ਼ਰਟ, ਅਸੀਂ ਇਹ ਸੱਤ ਸੌ ਅੱਠ ਸੌ ਰੁਪਏ ਦੀ ਵੇਚੀ ਹੋਈ ਆ। ਅਸੀਂ ਇਹ ਵੀ ਭਰਾਵਾਂ ਵਾਸਤੇ ਸਿਰਫ ਐਂਡ ਸਿਰਫ ਤਿੰਨ ਸੌ ਰੁਪਏ ਦੀ ਦੇਣ ਜਾ ਰਹੇ ਹਾਂ। ਇਸ ਦੇ ਵਿੱਚ ਮਿਕਸ ਸਾਈਜ਼ ਨੇਗੇ ਸਾਰੇ, M L X L double X L। ਦੇਖੋ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਨੇਗੇ, ਦੇਖੋ ਸਾਰੇ, ਸਿਰਫ ਐਂਡ ਸਿਰਫ ਤਿੰਨ ਸੌ ਰੁਪਏ। ਇਹ ਰੇਟ ਦੀ ਪੂਰੀ ਗਾਰੰਟੀ ਹੋਊਗੀ ਮਾਰਕੀਟ ਦੀ। ਦੇਖੋ ਤੁਸੀਂ, ਬਹੁਤ ਸੋਹਣੇ ਸ਼ਰਟ ਦੇਖੋ, ਵਿੰਚੈਸਟਰ ਦੇ ਵਿੱਚ ਦੇਖੋ, ਵਿਦ ਕੈਪ ਪੀਸ, ਬਹੁਤ ਸੋਹਣੇ ਸੋਹਣੇ ਪੀਸ ਨੇਗੇ। ਸਿਰਫ ਐਂਡ ਸਿਰਫ ਤਿੰਨ ਸੌ ਰੁਪਏ ਦੇਣ ਜਾ ਰਹੇ ਹਾਂ ਅਸੀਂ। ਸਾਡੇ ਕੋਲ ਆਹੀ ਮਾਲ ਬਚ ਰਿਹਾ ਵਾ ਜੋ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਸਾਡੇ ਕੋਲ ਦੇਖੋ ਟਰੈਕ ਸੂਟ। ਟਰੈਕ ਸੂਟ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇਗੀਆਂ। ਦੇਖੋ, ਜੋ ਇਹ ਟਰੈਕ ਸੂਟ ਬਾਜ਼ਾਰ ਦੇ ਵਿੱਚ ਸਤਾਰਾਂ ਸੌ ਅਠਾਰਾਂ ਸੌ ਵੀ ਵਿਕਦਾ, ਤੁਹਾਨੂੰ ਅਸੀਂ ਇਹ ਦੇਣ ਜਾ ਰਹੇ ਹਾਂ ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਦੇ ਵਿੱਚ ਸਿਰਫ ਐਂਡ ਸਿਰਫ ਅਸੀਂ ਹਜ਼ਾਰ ਰੁਪਏ ਦਾ ਪੀਸ ਦੇਣ ਜਾ ਰਹੇ ਹਾਂ ਅਸੀਂ ਇਹ। ਦੇਖੋ, ਬਹੁਤ ਹੈਵੀ ਦੇ ਵਿੱਚ ਆ, ਥ੍ਰੀ ਥ੍ਰੈਡ ਕਾਟਨ ਫਲੀਸ ਦੇ ਵਿੱਚ, ਪੂਰਾ ਹੈਵੀ ਜੀਐਸਐਮ। ਦੇਖੋ ਤੁਸੀਂ, ਇਹ ਸਿਰਫ ਐਂਡ ਸਿਰਫ ਤੁਹਾਨੂੰ ਹਜ਼ਾਰ ਰੁਪਏ ਚ ਰੰਗ ਵੀ ਮਿਲਣਗੇ, ਸਾਰੇ ਸਾਈਜ਼ ਮਿਲਣਗੇ। ਦੇਖੋ ਤੁਸੀਂ, ਜੋ ਆ ਨਾਈਟ ਸੂਟ ਨੇਗੇ, ਤੁਸੀਂ ਦੇਖ ਰਹੇ ਹੋ, ਜਿਹੜੇ ਅਸੀਂ ਸੱਤ ਸੌ ਅੱਠ ਸੌ ਰੁਪਏ ਵੇਚੇ ਹੋਏ ਨੇ, ਸਿਰਫ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਪੰਜ ਸੌ ਰੁਪਏ ਵਿੱਚ ਨਾਈਟ ਸੂਟ ਦੇਣ ਜਾ ਰਹੇ ਹਾਂ ਤੁਹਾਨੂੰ ਅਸੀਂ। ਤੇ ਦੇਖੋ, ਆਹ ਵੀ ਨਾਈਟ ਸੂਟ ਆ ਜਿਹੜਾ ਤੁਹਾਨੂੰ ਇਹ ਅਸੀਂ ਵੇਚਿਆ ਵਾ ਛੇ ਸੌ ਰੁਪਏ, ਤੁਹਾਨੂੰ ਸਾਢੇ ਚਾਰ ਸੌ ਵਿੱਚ ਨਾਈਟ ਸੂਟ ਦਵਾਂਗੇ ਇਹ ਵੀ ਅਸੀਂ ਪੱਚੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ। ਉਸ ਤੋਂ ਬਾਅਦ ਸਾਡੇ ਕੋਲ ਜਿਹੜੇ ਸੂਟ ਨੇਗੇ, ਕੋਟ ਸੈੱਟ ਨੇਗੇ, ਸਾਡੇ ਕੋਲ ਲੌਂਗ ਸੂਟ ਨੇਗੇ, ਜਿਹੜੇ ਚੌਦਾਂ ਸੌ ਪੰਦਰਾਂ ਸੌ ਵਾਲੇ ਸੂਟ ਨੇਗੇ, ਕੋਟ ਸੈੱਟ ਜਿਹੜੇ ਸਾਡੇ ਕੋਲ ਬਾਰਾਂ ਸੌ ਤੇਰਾਂ ਸੌ ਵਾਲੇ ਨੇਗੇ, ਅਸੀਂ ਸਿਰਫ ਐਂਡ ਸਿਰਫ ਤੁਹਾਨੂੰ ਦੇਣ ਜਾ ਰਹੇ ਹਾਂ ਹਜ਼ਾਰ ਰੁਪਏ ਦੇ ਵਿੱਚ। ਜਲਦੀ ਤੋਂ ਜਲਦੀ ਇਸ ਲਾਭ ਦਾ ਫਾਇਦਾ ਉਠਾਉਣ ਲਈ ਸਾਡੀ ਸ਼ਾਪ ਤੇ ਵਿਜ਼ਿਟ ਕਰੋ ਜਾਂ ਸਾਨੂੰ ਆਨਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ। WhatsApp number ਤੇ ਸਾਡਾ ਸਤਾਨਵੇਂ ਅੱਠ ਇੱਕ ਤਿੰਨ ਤਿਹੱਤਰ ਹਜ਼ਾਰ, ਜਾਂ ਜਲਦੀ ਤੋਂ ਜਲਦੀ ਸਾਡੀ ਸ਼ਾਪ ਤੇ ਜਿਹੜਾ ਭੈਣਾਂ ਨੇ ਵਿਜ਼ਿਟ ਕਰਨਾ, ਉਹ ਵਿਜ਼ਿਟ ਵੀ ਕਰ ਸਕਦੇ ਨੇਗੇ। ਔਰ ਉਸ ਤੋਂ ਬਿਨਾਂ ਸਾਡੇ ਕੋਲ ਟੌਪ ਦੀਆਂ ਆਈਟਮਾਂ ਨੇਗੀਆਂ, ਜਿਹੜੇ ਸੱਤ ਅੱਠ ਸੌ ਰੁਪਏ ਰੇਂਜ ਦੇ ਵਿੱਚ ਟੌਪ ਨੇਗੇ, ਫੈਂਸੀ ਟੌਪ ਨੇਗੇ ਸਾਡੇ ਕੋਲ, ਠੀਕ ਆ? ਤੁਸੀਂ ਦੇਖ ਸਕਦੇ ਹੋ, ਦੇਖੋ, ਬਹੁਤ ਸੋਹਣੇ ਸੋਹਣੇ ਕ੍ਰੌਪ ਦੇ ਵਿੱਚ ਟੌਪ ਨੇਗੇ, ਸਿਰਫ ਐਂਡ ਸਿਰਫ ਤੁਹਾਨੂੰ ਦੇਣ ਜਾਵਾਂਗੇ ਪੰਜ ਸੌ ਰੁਪਏ ਦੇ ਵਿੱਚ ਇਹ। ਔਰ ਜਿਹੜੀਆਂ ਲੇਡੀਜ਼ ਕੋਟੀਆਂ ਨੇਗੀਆਂ, ਅਸੀਂ ਬਾਰਾਂ ਸੌ ਤੇਰਾਂ ਸੌ ਵਾਲੀਆਂ ਅਸੀਂ ਹਜ਼ਾਰ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ, ਔਰ ਜਿਹੜੀ ਕੋਟੀ ਸੱਤ ਅੱਠ ਸੌ ਰੁਪਏ ਵਾਲੀ ਸਿਰਫ ਪੰਜ ਸੌ ਰੁਪਏ ਦੇ ਵਿੱਚ ਦੇਣ ਜਾ ਰਹੇ ਹਾਂ। ਸਾਡੇ ਕੋਲ ਜਿਹੜੇ ਨਾਈਟ ਸੂਟ ਨੇਗੇ, ਦੇਖੋ, ਟੈਡੀ ਬੀਅਰ ਦੇ ਵਿੱਚ ਵੀ ਜਿਹੜੀ ਸੇਲ ਆ ਸੀ, ਤੁਸੀਂ ਉਹਨੂੰ ਯਾਦ ਰੱਖਣਾ ਵਾ ਪੱਚੀ ਤੋਂ ਲੈ ਕੇ ਇਕੱਤੀ ਤੱਕ। ਸਾਡੇ ਕੋਲ ਦੇਖੋ ਵੀਡੀਓਜ਼ ਨਹੀਂ ਪੈ ਰਹੀਆਂ ਸ਼ਾਪ ਤੇ ਰਸ਼ ਹੋਣ ਕਰਕੇ। ਦੇਖੋ, ਟੈਡੀ ਬੀਅਰ ਵਾਲੇ ਵੀ ਸਾਡੇ ਕੋਲ ਨਾਈਟ ਸੂਟ ਹੈਗੇ ਨੇਗੇ। ਬਹੁਤ ਭੈਣਾਂ ਦੇ ਫੋਨਸ ਵੀ ਆਉਂਦੇ ਨੇ ਕਿ ਸਾਨੂੰ ਟੈਡੀ ਬੀਅਰ ਵਾਲੇ। ਦੇਖੋ, ਬਹੁਤ ਡਿਜ਼ਾਈਨ ਨੇ ਇਸ ਦੇ ਵਿੱਚ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਔਰ ਸਾਰੇ ਸਾਈਜ਼ ਵੀ ਹੈਗੇ ਨੇਗੇ। ਤੁਸੀਂ ਇਹਨਾਂ ਦੇ ਵਿੱਚ ਵੀ ਭੈਣਾਂ ਦਾ ਅਸੀਂ ਬਹੁਤ ਫਾਇਦਾ ਕਰਾਂਗੇ, ਬਹੁਤ ਹੀ ਘੱਟ ਰੇਟ ਦਵਾਂਗੇ ਮਾਰਕੀਟ ਦੇ ਨਾਲੋਂ, ਪੂਰੀ ਫੁੱਲ ਗਾਰੰਟੀ ਹੋਏਗੀ। ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਤੁਸੀਂ ਦੇਖ ਰਹੇ ਹੋ, ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਇਸ ਦੇ ਵਿੱਚ। ਤੁਸੀਂ ਇਹਨਾਂ ਨੂੰ ਖਰੀਦਣ ਲਈ ਜਲਦੀ ਤੋਂ ਜਲਦੀ ਸਾਡੀ ਸ਼ਾਪ ਤੇ ਪਹੁੰਚੋ ਜਾਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ। ਤੁਸੀਂ ਦੇਖੋ, ਚੇਨ ਚੈਨਲ ਜੋ ਅੱਜ ਕੱਲ੍ਹ ਚੱਲ ਰਹੇ ਨੇਗੇ, ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇਗੇ। ਦੇਖੋ ਨਾਈਟ ਸੂਟ ਸਾਈਜ਼ ਦੇਖੋ ਤੁਸੀਂ, ਜੋ ਭੈਣਾਂ ਨੂੰ ਥ੍ਰੀ ਐਕਸਲ, ਫੋਰ ਐਕਸਲ ਚਾਹੀਦੇ ਨੇਗੇ ਸਾਈਜ਼, ਉਹ ਵੀ ਮਿਲਣਗੇ ਸਾਰੇ। ਦੇਖੋ ਤੁਸੀਂ, ਸਾਰੀ ਪ੍ਰਿੰਟਿੰਗ ਨਹੀਂ ਹੈਗਾ। ਸਾਥ ਰੱਖਣਾ, ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਜਲਦੀ ਤੋਂ ਜਲਦੀ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ। ਔਰ ਸਾਡੇ ਕੋਲ ਲੋਅਰ ਦੇ ਵਿੱਚ ਵੀ ਬਹੁਤ ਆਈਟਮਾਂ ਨੇਗੀਆਂ, ਤੁਸੀਂ ਦੇਖ ਰਹੇ ਹੋ ਲੋਅਰ ਦੇ ਵਿੱਚ ਵੀ ਬਹੁਤ ਆਈਟਮਾਂ ਨੇ, ਨਾਈਟ ਸੂਟ ਦੇ ਵਿੱਚ ਵੀ, ਔਰ ਲੇਡੀਜ਼ ਦੇਖੋ ਤੁਸੀਂ ਇਹ ਜੈਕਟ ਦੇ ਵਿੱਚ ਵੀ। ਸਾਡੇ ਕੋਲ ਕਈ ਵਾਰੀ ਵੀਡੀਓਜ਼ ਨਹੀਂ ਪੈਂਦੀਆਂ ਹੈਗੀਆਂ ਇੰਨੀਆਂ, ਕਿਉਂਕਿ ਸ਼ਾਪ ਤੇ ਰਸ਼ ਹੁੰਦਾ ਵਾ। ਤੁਸੀਂ ਦੇਖ ਰਹੇ ਹੋ, ਦੇਖੋ ਸਾਡੇ ਕੋਲ ਹਰ ਆਈਟਮ ਹੁੰਦੀ ਹੈ। ਦੇਖੋ ਗਰਲਿਸ਼ ਜਾਕਟ, ਇਸ 'ਚ ਸਾਰੇ ਸਾਈਜ਼ ਮਿਲਣਗੇ। ਇਸ ਬਾਜ਼ਾਰ ਦੇ ਵਿੱਚ ਇਹ ਜੈਕਟ ਜਿਹੜੀ ਹੈਗੀ ਆ ਕੋਈ ਤੇਰਾਂ ਸੌ, ਕੋਈ ਚੌਦਾਂ ਸੌ ਰੁਪਏ ਵੇਚੀ ਜਾਂਦਾ, ਪਰ ਸਾਡਾ ਰੇਟ ਇਹਦਾ ਹੈਗਾ ਸਿਰਫ ਐਂਡ ਸਿਰਫ ਸਾਢੇ ਅੱਠ ਸੌ ਰੁਪਏ ਰੇਟ ਹੈ ਇਹਦਾ, ਸਿਰਫ ਸਾਢੇ ਅੱਠ ਸੌ ਰੁਪਏ ਰੇਟ ਹੈ। ਇਸ ਰੰਗ ਵੀ ਮਿਲਣਗੇ, ਸਾਰੇ ਸਾਈਜ਼ ਵੀ ਮਿਲਣਗੇ। ਇਸ ਦੇ ਵਿੱਚ ਹੋਰ ਵੀ ਬਹੁਤ ਡਿਜ਼ਾਈਨ ਹੈਗੇ ਨੇ। ਇਸ ਦੇ ਵਿੱਚ ਬੇਬੀ ਪਿੰਕ ਕਲਰ ਹੋ ਗਿਆ, ਕੈਮਲ ਕਲਰ ਹੋ ਗਿਆ, ਸਾਰੇ ਕਲਰ ਹੈਗੇ ਨੇ। ਤੁਸੀਂ ਜਲਦੀ ਤੋਂ ਤੁਹਾਡੀ ਸ਼ਾਪ ਤੇ ਵਿਜ਼ਿਟ ਕਰੋ ਔਰ ਇਸ ਲਾਭ ਦਾ ਫਾਇਦਾ ਉਠਾਓ। ਯਾਦ ਰੱਖਣਾ, ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਅਸੀਂ ਬਹੁਤ ਭਾਰੀ ਸੇਲ ਲਾਉਣ ਜਾ ਰਹੇ ਹਾਂ। ਜਲਦੀ ਤੋਂ ਜਲਦੀ ਪਹੁੰਚੋ Munish Ahmedgarh, ਮੇਨ ਬਾਜ਼ਾਰ ਨੇੜੇ ਟੈਂਪੂ ਅੱਡਾ, ਮੰਡੀ ਅਹਿਮਦਗੜ੍ਹ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।